ਹਾਂਜੀ, ਰਿਤੀ ਮੇਰੇ ਛੋਟਾ ਦੇਰ ਆ, ਉਹਨੂੰ ਮੈਸੇਜ ਕਰਦੇ ਆ ਇੰਸਟਾਗ੍ਰਾਮ ਤੇ। ਉਹ ਉਹਨਾਂ ਨੂੰ ਹੀ ਪਤਾ ਵਾ।
क्या नाम है आपका?
My name is Avanya.
Avanya. Avanya, क्या चाहते हो आप?
ਬੋਲੋ ਤੂੰ।
ਜਿੱਦਾਂ ਮੇਰੇ ਪਾਪਾ ਨੂੰ ਮਾਰਿਆ, ਉੱਦਾਂ ਹੀ ਉਹਨਾਂ ਨੂੰ ਮਾਰ।
नमस्कार, आप देख रहे हैं GBC UPDATE. मैं हूं आपके साथ मुस्कान सिंह। हाल ही में जो राहुल गिल का केस हुआ था, वो सभी होशियारपुर वासियों को याद होगा। जी हाँ, इस केस को बीते हुए अभी कुछ टाइम भी नहीं हुआ है और उसके घर वाले इस सदमे से बाहर भी नहीं निकल पाए, लेकिन जो अपराधी है वो सरेआम बाहर घूम रहे हैं। उन्हें पुलिस का, प्रशासन का, किसी का भी डर नहीं है और उनके घर वाले का रो रो कर बुरा हाल हो गया। वो मीडिया से और पुलिस से गुहार लगा रहे हैं कि उन्हें इंसाफ दिया जाए। तो आइए उनसे बातचीत करते हैं और जानते हैं कि क्या कुछ कह रहे हैं, क्या इंसाफ की मांग कर रहे हैं वो। तो बने रहिए GBC UPDATE के साथ। क्या नाम है मैम आपका?
ਮਨੀਸ਼ਾ।
मैम, आप हमें बता सकते हो जो ये केस हुआ है उसके बारे में थोड़ा?
ਹਾਂਜੀ, ਮੇਰੇ ਹਸਬੈਂਡ ਰਾਹੁਲ ਜੋ ਕਿ ਉਦਣ ਐਸ
जो ये केस हुआ है उसके बारे में आप हमें थोड़ा ब्रीफ में बता सकते हैं?
ਮੈਮ, ਮੇਰਾ ਬ੍ਰਦਰ ਸੀਗਾ, ਉਹ ਕੁਛ ਗਿਆ ਹੋਇਆ ਸੀਗਾ, ਗੌਰਮੈਂਟ ਕਾਲਜ ਚੌਂਕ ਦੇ ਕੋਲ ਸੀਗਾ, ਗਿਆ ਹੋਇਆ ਸੀਗਾ। ਉੱਥੇ ਮੁੰਡਿਆਂ ਨੇ ਘੇਰ ਕੇ ਉਹਨੂੰ ਕਾਫੀ ਜ਼ਿਆਦਾ ਉਹਨੂੰ ਮਾਰਿਆ ਮੈਮ। ਤਾਂ ਆਪਾਂ ਕੰਪਲੇਂਟ ਵੀ ਕੀਤੀ ਹੋਈ ਹੈ ਪੁਲਿਸ ਪ੍ਰਸ਼ਾਸਨ ਦੇ ਕੋਲ। ਚਾਰ ਬੰਦੇ ਅਰੈਸਟ ਹੋ ਗਏ ਹੋਏ ਆ, ਦੋ ਬੰਦੇ ਜਿਹੜੇ ਉਹ ਫਰਾਰ ਚੱਲਦੇ ਪਏ। ਉਹ ਮੈਮ ਇਹਦੀ ਹੁਸ਼ਿਆਰਪੁਰ ਦੇ ਵਿੱਚ ਘੁੰਮਦੇ ਪਏ ਆ, ਕਈ ਲੋਕਾਂ ਨੇ ਉਹਨੂੰ ਦੇਖਿਆ ਵੀ ਹੋਇਆ ਵਾ ਔਰ ਆਪਣੀ ਇੰਸਟਾਗ੍ਰਾਮ ਵੀ ਚਲਾਉਂਦੇ ਪਏ ਉਹ। ਫਿਰ ਉਸ ਤੋਂ ਬਾਅਦ ਮੇਰੇ ਛੋਟੇ ਬ੍ਰਦਰ ਨੂੰ ਇੰਸਟਾਗ੍ਰਾਮ ਤੋਂ ਦੂਸਰੇ ਅਮਿਤ, ਕੋਈ ਮੁੰਡਾ ਅਮਿਤ ਕੁਮਾਰ ਆ, ਉਹਨੇ ਇੰਸਟਾਗ੍ਰਾਮ ਤੋਂ ਮੇਰੇ ਬ੍ਰਦਰ ਨੂੰ ਮੈਸੇਜ ਕੀਤਾ ਵੀ ਮੇਰਾ ਵਿੱਚ ਕੋਈ ਰੋਲ ਹੈ ਨਹੀਂ ਆ, ਵੀ ਮੈਨੂੰ ਗੁੱਲੀ ਨੇ ਫੋਨ ਕਰਕੇ ਬੁਲਾਇਆ ਸੀਗਾ, ਵੀ ਗੁੱਲੀ ਕਹਿੰਦਾ ਸੀ ਵੀ ਆਪਾਂ ਅੱਜ ਰਾਹੁਲ ਨੇ ਮਾਰਨੀਆਂ ਵਾ। ਫਿਰ ਉਸ ਤੋਂ ਬਾਅਦ ਹੈਰੀ ਸੀਗਾ, ਲਵਿਸ਼ ਸੀ, ਚਾਰ ਪੰਜ ਮੁੰਡੇ ਜਿਹਨੇ ਵੀ ਇਕੱਠੇ ਹੋ ਕੇ ਇਹਨਾਂ ਨੇ ਉੱਤੇ ਹਮਲਾ ਕਰਤਾ ਮੈਮ। ਕਾਫੀ ਜ਼ਿਆਦਾ ਉਹਦੇ ਸੱਟਾਂ ਮਾਰੀਆਂ ਸੀ। ਪਿਛਲੇ ਮਹੀਨੇ 12 ਤਰੀਕ ਦੀ ਗੱਲ ਸੀਗੀ ਮੈਮ। ਹੁਣ ਅਗਲਾ ਮਹੀਨਾ ਦੇ ਲਓ, ਅੱਜ ਕਿੰਨੀ ਤਰੀਕ ਹੋ ਗਈ ਹੋਈ ਆ? ਅੱਜ 16-17 ਤਰੀਕ ਹੋ ਗਈ ਹੋਈ ਆ। ਹਾਲੇ ਤੱਕ ਵੀ ਮਤਲਬ ਬੰਦੇ ਬਿਲਕੁਲ ਫਰਾਰ ਚੱਲ ਰਹੇ, ਆਪਣੀ ਇੰਸਟਾਗ੍ਰਾਮ ਚਲਾਉਂਦੇ ਹੋਏ, ਉਹਨਾਂ ਨੂੰ ਕੋਈ ਫਿਕਰ ਫਾਕਾ ਹੈ ਨਹੀਂ ਮੈਮ। ਉਹਨਾਂ ਦੀ ਫੈਮਿਲੀ ਵੀ ਬਹੁਤ ਵਧੀਆ ਤਰ੍ਹਾਂ ਘੁੰਮਦੀ ਪਈ, ਅਸੀਂ ਹਾਲੇ ਤੱਕ ਵੀ ਪਰੇਸ਼ਾਨ ਬੈਠੇ ਹੋਏ ਆ ਮੈਮ। ਇੱਕ ਉਹਨਾਂ ਦਾ ਬ੍ਰਦਰ ਆ ਮੈਮ, ਆ ਵੀਡੀਓ ਪਾਉਂਦਾ, ਇੱਕ ਦੋ ਵਾਰ ਉਹਨੇ ਵੀਡੀਓ ਪਾਈਆਂ, ਗਾਣੇ ਲਾ ਲਾ ਕੇ ਵੀਡੀਓ ਪਾਉਂਦਾ, ਸਾਨੂੰ ਸਾਰਿਆਂ ਨੂੰ ਹਰਾਸਮੈਂਟ ਬੜੀ ਜ਼ਿਆਦਾ ਕੀਤੀ ਹੋਈ ਉਹਨਾਂ ਨੇ। ਆਹ ਦੇਖੋ ਮੈਮ, ਆਹ ਵਾਲੀ ਵੀਡੀਓ ਪਾਉਂਦੇ ਹੋਏ।
पुलिस वगैरह इस पे कोई कार्रवाई नहीं कर रही? उन्होंने जो मुजरिम उन्हें पकड़ा या नहीं?
ਨਹੀਂ, ਡੀਐਸਪੀ ਸਾਹਿਬ ਸਾਨੂੰ ਕਹਿ ਰਹੇ ਪਏ ਆ ਵੀ ਮੈਂ ਕੱਲ੍ਹ ਵੀ ਉਹਨਾਂ ਨੇ ਕਹਿੰਦੇ, ਮੈਂ ਕੱਲ੍ਹ ਵੀ ਐਸਐਚਓ ਸਾਹਿਬ ਕਹਿ ਰਹੇ ਮੈਂ ਰੇਡ ਕਰਕੇ ਆਇਆ, ਕਿਸੇ ਦੀ ਐਕਟਿਵਾ ਲੈ ਕੇ ਆਇਆ, ਅਮਿਤ ਕੋਈ ਉਹਨਾਂ ਦੇ ਘਰੋਂ ਐਕਟਿਵਾ ਚੱਕ ਕੇ ਲਿਆਇਆ ਮੈਂ। ਪੁਲਿਸ ਪ੍ਰਸ਼ਾਸਨ ਸਾਨੂੰ ਕਹਿ ਰਹੇ ਵੀ ਤੁਸੀਂ ਦੱਸੋ ਕਿੱਥੇ ਆ ਉਹ, ਵੀ ਅਸੀਂ ਉਹਨਾਂ ਨੂੰ ਪਕੜ ਲੈਣੇ। ਹੁਣ ਅਸੀਂ ਕਿੱਦਾਂ ਪਤਾ ਕਰ ਸਕਦੇ ਵੀ ਕਿੱਥੇ ਆ, ਕਿੱਥੇ ਨਹੀਂ ਆ ਉਹ? ਅਸੀਂ ਤਾਂ ਆਪ ਮਤਲਬ ਕਹਿੰਦੇ ਆ ਵੀ ਦਬਾ ਦਬ ਪਕੜ ਹੋਣ। ਅਸੀਂ ਵੀ ਘਰੋਂ ਬਹੁਤ ਹਿਸਾਬ ਨਾਲ ਨਿਕਲੇ ਤਾਂ ਵੀ ਕੱਲ੍ਹ ਨੂੰ ਕਿਤੇ ਹੁਣ ਸਾਡੇ ਨਾਲ ਵੀ ਕੋਈ ਵਾਰਦਾਤ ਨਾ ਹੋ ਚੁੱਕੇ ਇੱਦਾਂ ਦੀ। ਤਾਂ ਇਸ ਕਾਰਨ ਅਸੀਂ ਕਹਿ ਰਹੇ ਵੀ ਜਲਦੀ ਤੋਂ ਜਲਦੀ ਉਹਨਾਂ ਦੀ ਪਕੜ ਹੋਏ ਉਹਨਾਂ ਦੀ, ਤਾਂ ਆਪਾਂ ਵੀ ਥੋੜ੍ਹਾ।
तो सरकार से अब आप क्या मांग कर रहे हैं, क्या चाहते हैं?
ਇਨਸਾਫ ਚਾਹੀਦਾ। ਉਹਨਾਂ ਦੀ 5 ਸਾਲ ਦੀ ਗੁੜੀਆ ਵਾ, ਹੁਣ ਇਹਨਾਂ ਦੇ ਅੱਗੇ ਪਿੱਛੇ ਕੋਈ ਵੀ ਹੈ ਨਹੀਂ ਆ। ਹੁਣ ਸਿਰਫ ਆਪਾਂ ਇਹ ਕਹਿੰਦੇ ਵੀ ਇਨਸਾਫ ਉਹਨਾਂ ਨੂੰ ਜਲਦੀ ਤੋਂ ਜਲਦੀ ਮਿਲਣਾ ਚਾਹੀਦਾ ਉਹਨਾਂ ਨੂੰ। ਜਿੱਦਾਂ ਸਾਡੇ ਭਰਾ ਨਾਲ ਕੀਤੀ, ਇਹਨਾਂ ਦੇ ਨਾਲ ਵੀ ਇੱਦਾਂ ਇਹਨਾਂ ਨੂੰ ਹੋਣੀ ਚਾਹੀਦੀ ਇਹਨਾਂ ਨਾਲ। ਹਾਂਜੀ ਮੈਮ।
मैम, अब आप सरकार से क्या चाहते हो?
ਅਸੀਂ ਇਨਸਾਫ ਚਾਹੀਦਾ ਸਾਨੂੰ। ਹਾਂਜੀ, ਅਸੀਂ ਇਨਸਾਫ ਮੰਗਦੇ ਵੀ ਜਿੱਦਾਂ ਹਾਂ ਮੇਰੇ ਹਸਬੈਂਡ ਦੇ ਨਾਲ ਕੀਤਾ, ਉੱਦਾਂ ਹੀ ਉਹਦੇ ਨਾਲ ਵੀ ਹੋਵੇ।
मैम, जो अगेंस्ट है इनके, उनके तरफ से कोई हरासमेंट वगैरह भी की जाती है, कोई रिकॉर्डिंग वगैरह कुछ ऐसा?
ਹਾਂਜੀ, ਹਾਂਜੀ, ਰੀਤੀ ਮੇਰੇ ਛੋਟਾ ਦੇਰ ਆ, ਉਹਨੂੰ ਮੈਸੇਜ ਕਰਦੇ ਆ ਇੰਸਟਾਗ੍ਰਾਮ ਤੇ। ਉਹ ਉਹਨਾਂ ਨੂੰ ਹੀ ਪਤਾ ਵਾ।
मैम, ये जो केस है, इसमें आप सरकार से क्या चाहते हो, क्या मांगे है सरकार से आपकी?
ਅਸੀਂ ਕਹਿ ਰਹੇ ਹਾਂ ਸਾਨੂੰ ਇਨਸਾਫ ਚਾਹੀਦਾ ਹੈਗਾ, ਜਿੱਦਾਂ ਮੇਰੇ ਬੇਟੇ ਨਾਲ ਉੱਦਾਂ ਹੀ ਉਹਨਾਂ ਨਾਲ ਹੋਵੇ। ਹੋਰ ਕੁਛ ਨਹੀਂ ਚਾਹੀਦਾ। ਇਸ ਕਰਕੇ ਜਿੱਦਾਂ ਮੇਰਾ ਮੁੰਡਾ ਇੱਦਾਂ ਕੀਤਾ, ਇੱਦਾਂ ਹੀ ਮੈਂ ਕਹਿੰਦੀ ਇਹਨਾਂ ਨਾਲ ਵੀ ਹੋਵੇ, ਇੱਦਾਂ ਹੀ ਹੋਵੇ। ਇਨਸਾਫ ਚਾਹੀਦਾ ਸਾਨੂੰ।
क्या नाम है आपका?
My name is Avanya.
Avanya. Avanya, क्या चाहते हो आप?
ਜਿੱਦਾਂ ਮੇਰੇ ਪਾਪਾ ਨੂੰ ਮਾਰਿਆ, ਉੱਦਾਂ ਹੀ ਉਹਨਾਂ ਨੂੰ ਮਾਰ।
ਲੋਕ ਇਹਦਾ ਵੀ ਲੋਕ ਦਾ ਇਹਦਾ ਲੋਕ। 786।